ਜੀ ਐਸ ਪਰ ਦੀ ਡਾਇਰੈਕਸ਼ਨਸ ਆਫ ਹੋਨਰੇਬਲ ਸੀਐਮ ਪੰਜਾਬ ਐਂਡ ਡੀਜੀਪੀ ਪੰਜਾਬ ਆਰਗੇਨਾਈਜ਼ਡ ਕ੍ਰਾਈਮ ਨੂੰ ਜਿੱਠਣ ਵਾਸਤੇ ਉਹਦੇ ਅਗੇਂਸਟ ਐਕਟ ਕਰਨ ਵਾਸਤੇ ਸਾਨੂੰ ਸਖਤ ਤੋਂ ਸਖਤ ਡਾਇਰੈਕਸ਼ਨਸ ਮਿਲੀ ਹੋਈ ਹੈ ਟੂ ਕੀਪ ਸੇਫ ਐਂਡ ਸਿਕਿਉਰ ਪੰਜਾਬ ਉਸ ਲੜੀ ਦੇ ਤਹਿਤ ਇਨ ਅ ਜੁਆਇੰਟ ਆਪਰੇਸ਼ਨ ਵਿਦ ਏਜੀਟੀਐਫ ਪੰਜਾਬ ਐਂਡ ਹੁਸ਼ਿਆਰਪੁਰ ਪੁਲਿਸ ਜਿਹੜੇ ਕਿ ਹੁਸ਼ਿਆਰਪੁਰ ਪੁਲਿਸ ਦੇ ਵਿੱਚ ਸਾਡੇ ਐਸਪੀ ਡੀ ਸਾਹਿਬ ਪਰਮਿੰਦਰ ਹੀਰ ਜੀ ਡੀਐਸਪੀ ਡੀ ਪ੍ਰਨੀਤ ਸਿੰਘ ਜੀ ਐਂਡ ਇਨ ਚਾਰਜ CIA ਉਹਨਾਂ ਦੀ ਟੀਮਸ ਨੇ ਬਹੁਤ ਵਧੀਆ ਇੱਕ ਕਾਮਯਾਬੀ ਉਪਲਬਧ ਕੀਤੀ ਹੈਗੀ ਜਿਦੇ ਵਿੱਚ ਕੀ ਤੁਹਾਡੇ ਸਾਹਮਣੇ ਹੈਗੇ ਚਾਰ ਵੈਪਨਸ ਸਾਨੂੰ ਰਿਕਵਰ ਹੋਏ ਐ ਦੋ ਅਕਿਊਜ਼ਡ ਅਸੀਂ ਅਰੈਸਟ ਕੀਤੇ ਐ ਜਿਹਦਾ ਨਾਂ ਹੈਗਾ ਸੁਵਿੰਦਰ ਸਿੰਘ ਉਰਫ ਬੋਦੀ ਤੇ ਸੁਖਮਨ ਸਿੰਘ ਉਰਫ ਜਸ਼ਨ ਇਹ ਦੋਨੋਂ ਬੰਦੇ ਜਿਹੜੇ ਹੈਗੇ ਕਲਨੌਰ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਐਂਡ ਇਹਨਾਂ ਤੋਂ ਸਾਨੂੰ ਚਾਰ ਸੋਫਿਸਟੀਕੇਟਿਡ ਫੋਰਨ ਮੇਡ ਵੈਪਨਸ ਰਿਕਵਰ ਹੋਏ ਐ कुछ लाइव ये दो क्लॉक पिस्टल है नाइन एम एम एंड वन पिस्टल थर्टी फोर पी एक्स थ्री एंड एक वन पिस्टल जिगाना जो मेड है अलोंग विद वन मोटरसाइकिलइकल बराबद होना एक एफ आई आर दर्ज की दसुआ था एंड दे एंड हूँ रिमांड लैके होती जाएगी एंड जो प्रिलिमनरी इनवैसिगे साया है कि कलान मेडिकल ਸਟੋਰ ਤੇ ਫਾਇਰਿੰਗ ਹੋਈ ਸੀਗੀ ਗੁਰਦਾਸਪੁਰ ਦੇ ਵਿੱਚ ਉਹਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਸਾਹਮਣੇ ਆਈ ਹੈ ਐਂਡ ਵੀ ਆਰ ਹੋਪਫੁਲ ਕਿ ਇਹ ਜੋ ਬੰਦੇ ਅਸੀਂ ਅਕਿਊਜ਼ਡ ਫੜੇ ਹੈਗੇ ਐਂਡ ਜੋ ਕਨਸਾਈਨਮੈਂਟ ਅਸੀਂ ਫੜਿਆ ਹੈਗਾ ਇਹ ਜੱਗੂ ਭਗਵਾਨਪੂਰੀਆ ਗੈਂਗ ਨਾਲ ਇਹ ਰਿਲੇਟਿਡ ਹੈਗੇ ਐਂਡ ਅੰਮ੍ਰਿਤ ਦਾਲਮ ਇੱਕ ਫੋਰਨ ਹੈਂਡਲਰ ਹੈ ਜੋ ਇਹਨੂੰ ਹੈਂਡਲ ਕਰ ਰਿਹਾ ਸੀਗਾ ਇਹਨਾਂ ਨੂੰ ਉਹਨਾਂ ਦੇ ਨੈਟਵਰਕ ਤੇ ਕਾਫੀ ਵੱਡਾ ਇੱਕ ਕਦਮ ਹੈਗਾ ਸਾਡਾ ਐਂਡ ਹੋਰ ਵੀ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਐਸਟੈਬਲਿਸ਼ ਕਰਾਂਗੇ ਐਂਡ ਪੂਰਾ ਦਾ ਪੂਰਾ ਜਿਹੜਾ ਇਹ ਨੈਟਵਰਕ ਹੈ ਇਹਨੂੰ ਅਨਅਰਥ ਕਰਕੇ ਡਿਸਮੈਂਟਲ ਕੀਤਾ ਜਾਊਗਾ ਜਿੱਦਾਂ ਤੁਸੀਂ ਦੱਸਿਆ ਵੀ ਇਹ ਕੰਟਰੀ ਮੇਡ ਹੀ ਹੈ ਇੰਪੋਰਟਡ ਹੈ ਪਰ ਜਿੱਦਾਂ ਬਹੁਤ ਬੋਧਦਾ ਜੀ ਬਿਲਕੁਲ ਜਿੱਦਾਂ ਤੁਹਾਨੂੰ ਮੈਂ ਦੱਸਿਆ ਇਹ ਜੱਗੂ ਭਗਵਾਨਪੂਰੀਆ ਗੈਂਗ ਨਾਲ ਰਿਲੇਟਡ ਹੈ ਅੰਮ੍ਰਿਤਾਲਾ ਮੇਕ ਫੋਰਨ ਦੇ ਵਿੱਚ ਬੈਠਾ ਹੈ ਐਂਡ ਸੋਫਿਸਟੀਕੇਟਿਡ ਵੈਪਨਸ ਜਿਸ ਰਿਕਵਰ ਕੀਤੇ ਨੇ ਦੋ ਆਬਵੀਅਸਲੀ ਵੀ ਆਲਸੋ ਸੀ ਇਟ ਇਨ ਅ ਵੈਰੀ ਸੀਰੀਅਸ ਐਂਡ ਸੈਂਸਿਟਿਵ ਵੇ ਤੇ ਇਸ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਦੇ ਵਿੱਚ ਤਾਂ ਹੀ ਸਾਡੀ ਏਜੀਟੀਫ ਦੀ ਟੀਮ ਵੀ ਅਨ ਹੁਸ਼ਿਆਰਪੁਰ ਪੁਲਿਸ ਇੱਕ ਰਲ ਕੇ ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ ਸੋ that ਪੂਰਾ ਕ ਪੂਰਾ ਜਿਹੜਾ ਨੈਟਵਰਕ ਹੈ ਉਹਨੂੰ ਅਸੀਂ ਅਨਰਥ ਕਰਾਂਗੇ ਪੁਲੀਸ ਚਾਹ ਲੈ ਕਿੰਨੇ ਕਿੰਨੇ ਤੇ ਪਰਚੇ ਚੱਲ ਰਹੇ ਨੇ ਪਹਿਲਾਂ ਇੱਕ ਜੀ ਜੋ ਸਾਨੂੰ ਹਲੇ ਡੀਟੇਲਸ ਅਸੀਂ ਫਾਈਂਡ ਆਊਟ ਕਰ ਰਹੇ ਹਾਂ ਡਿਮਾਂਡ ਤੇ ਲੈ ਕੇ ਹੋਰ ਪਤਾ ਕਰਾਂਗੇ ਬਟ ਮਰਡਰ ਕੇਸ ਦੇ ਵਿੱਚ ਆਰਮਜ਼ ਐਕਟ ਦੇ ਮੁਕਦਮੇ ਇਹਨਾਂ ਦੇ ਪਹਿਲਾਂ ਵੀ ਦਰਜ ਨੇ ਤਰਹ ਕੀ ਨਵੀਂ ਐਕਟੀਵਿਟੀ ਜਿਹਨਾਂ ਨੇ ਕੀ ਕਰਨਾ ਸੀ ਜੀ ਹਾਲ ਕੀ ਘੜੀ ਤੋਂ ਜਿਸ ਵਿੱਚ ਤੁਹਾਨੂੰ ਦੱਸਿਆ ਕਿ ਪਹਿਲਾਂ ਹੀ ਇਹਨਾਂ ਦੇ ਸਾਨੂੰ ਪਤਾ ਲੱਗਿਆ ਹੈਗਾ ਕਿ ਇੱਕ ਫਾਇਰਿੰਗ ਇਨਸੀਡੈਂਟ ਦੇ ਵਿੱਚ ਉੱਥੇ ਜਿਹੜਾ ਹੋਇਆ ਉਹਦੇ ਵਿੱਚ ਇਨਵੋਲਡ ਹੈ ਹੁਣ ਜਿਹੜਾ ਇਹ ਇਨੇ ਵੈਪਨਸ ਇਹਨਾਂ ਕੋਲੋਂ ਮਿਲੇ ਤੇ ਆਬਵੀਅਸਲੀ ਇਹਨਾਂ ਨੇ ਕੁਝ ਨਾ ਕੁਝ ਨਵੀਂ ਐਕਟੀਵਿਟੀ ਆ ਕੀ ਟਾਰਗੇਟਸ ਇਹਨਾਂ ਨੂੰ ਕੁਝ ਸੀਗੇ ਜਾਂ ਇਹਨਾਂ ਨੇ ਕੁਝ ਕਰਨਾ ਸੀਗਾ ਉਹ ਹੁਣ ਡਿਮਾਂਡ ਤੇ ਲੈ ਕੇ ਅਸੀਂ ਡੀਟੇਲ ਦੇ ਵਿੱਚ ਕੁਝ-ਕਿਝ ਕਰਾਂਗੇ ਹਾਂਜੀ ਹਾਲ ਤਾਂ ਕੁਝ ਤਾਂ ਸਾਹਮਣੇ ਆ ਵੀ ਕਿੱਦਾਂ ਇਹਨਾਂ ਨੂੰ ਇੰਸਟਲ ਆ ਰਿਹਾ ਹੈ ਇਹ ਜੀ ਇਹ ਅਸੀਂ ਦੇਖਾਂਗੇ ਜੀ ਅ ਵੀ ਡੂਰਿੰਗ ਇਨਵੈਸਟੀਗੇਸ਼ਨ ਇਹ ਹੀ ਤਾਂ ਪਿੱਛੇ ਜਾਣਾ ਹੈ ਨਾ ਬੈਕਵਰਡ ਦੇ ਵਿੱਚ ਉਹ ਹੀ ਦੇਖਣਾ ਵੀ ਕਿੱਥੋਂ ਇਹਨਾਂ ਨੂੰ ਪ੍ਰੋਵਾਈਡ ਹੋਏ हां ਇਹਨਾਂ ਦਾ ਕੀ ਰੋਲ ਸੀਗਾ ਹੋਰ ਕਿਹੜੇ-ਕਿਹੜੇ ਬੰਦੇ ਇਨਵੋਲਡ ਹੈ ਹੁਣ ਜਦੋਂ ਅਸੀਂ ਇਹਨਾਂ ਨੂੰ ਫੜਿਆ ਸੀਗੇ ਮੋਟਰਸਾਈਕਲ ਤੇ ਸੀਗੇ ਸਵਾਰ ਤੇ ਕਿਤੇ ਨਾ ਕਿਤੇ ਲੈ ਕੇ ਜਾ ਰਹੇ ਹੁਣ ਤੇ ਕਿੱਥੋਂ ਲੈ ਕੇ ਆਏ ਉਹ ਦੈਟ ਵੀ